ਉਹਨਾਂ ਨੇ ਕੱਲੀ ਕੱਲੀ ਜਥੇਬੰਦੀ ਪਾੜਨ ਦੀ ਕੋਸ਼ਿਸ਼ ਕਰੀ।
ਅੱਛਾ।
ਖੁਦ ਮੇਰੇ ਕੋਲੇ ਮਾਨਸਾ Pandher ਆਪ ਗਿਆ। ਮੈਂ ਜਮਾਂ ਦਫ਼ਤਰ 'ਚ ਬੈਠਾ ਸੀ, ਮੈਨੂੰ ਪਤਾ ਸੀ, ਮੈਂ ਕਿਹਾ ਮਿਲਣਾ ਆਪਣਾ ਠੀਕ ਨਹੀਂ ਹੈਗਾ। ਮੈਂ ਕਿਹਾ ਮੈਂ ਤਾਂ ਬਾਹਰ ਗਿਆ ਹੋਵਾਂਗਾ। ਤਿੰਨੇ ਕਾਲੇ ਕਾਨੂੰਨ ਉਹ ਤੇ ਲੜਨਾ ਤਾਂ ਤੈਅ ਹੋ ਗਈ ਗੱਲ। Pandher ਸਾਡੇ ਨਾਲ ਉਦੋਂ ਵੀ ਨਹੀਂ ਸੀ, ਇਹ ਬਾਗੀ ਹੋ ਕੇ ਲਾਲ ਕਿਲੇ ਤੇ ਗਿਆ। ਇਹ ਤਾਂ ਆਈ ਨਹੀਂ ਜੀ, ਅਸੀਂ ਤਾਂ ਬਥੇਰੇ ਸੱਦੇ ਸੀਗੇ। ਨਾ ਇਹਨੂੰ ਡੱਲੇਵਾਲ ਤੋੜ ਸਕਿਆ, ਨਾ ਇਹਨੂੰ Pandher ਤੋੜ ਸਕੇ, ਨਾ ਇਹਨੂੰ ਸਰਕਾਰ ਤੋੜ ਸਕੇ। ਵੀ ਸ਼ਰੀਕ ਇੱਕ ਸਿਰੇ ਨਹੀਂ ਬੰਨ੍ਹਦਾ, ਕਸਰ ਕੋਈ ਛੱਡਦਾ ਨਹੀਂ ਹੁੰਦਾ।
ਸੰਯੁਕਤ Kisan Morcha ਦੀ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਅਹਿਮ ਬੈਠਕ ਹੋਈ। ਹਾਲਾਂਕਿ ਉਸ ਬੈਠਕ ਦੇ ਵਿੱਚ ਬਹੁਤ ਸਾਰੇ ਫੈਸਲੇ ਲਏ ਗਏ, ਪਰ ਦੂਸਰੀ ਤਰਫ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਇੱਕ ਪੱਤਰ ਹੈ ਜਿਹੜਾ ਉਹ ਬਿਜਲੀ ਡਰਾਫਟ ਬਿੱਲ ਹੈ, ਜਿਹੜਾ ਸੋਧ ਬਿੱਲ ਹੈ ਦੋ ਹਜ਼ਾਰ ਪੱਚੀ, ਉਸ ਦੇ ਡਰਾਫਟ ਨੂੰ ਲੈ ਕੇ ਇੱਕ ਪੱਤਰ ਲਿਖਿਆ ਗਿਆ ਸੀਗਾ ਕਿ ਤਮਾਮ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋਈਏ ਅਤੇ ਕੱਲ੍ਹ ਨੂੰ ਵਿਚਾਰ ਚਰਚਾ ਕਰੀਏ, ਪਰ ਕਿਸਾਨ ਜਥੇਬੰਦੀਆਂ ਵੱਲੋਂ, ਸੰਯੁਕਤ Kisan Morcha ਵੱਲੋਂ ਇਸ ਚੀਜ਼ ਨੂੰ ਲੈ ਕੇ ਮਨਾ ਕਰ ਦਿੱਤਾ ਗਿਆ ਕਿ ਅਸੀਂ ਕੱਲ੍ਹ ਦੀ ਬੈਠਕ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ। ਹਾਲਾਂਕਿ ਕੀ ਕਾਰਨ ਰਹੇ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਜੀ ਮੌਜੂਦ ਨੇ। ਰੁਲਦੂ ਸਿੰਘ ਜੀ, ਕੀ ਕਾਰਨ ਰਹੇ? ਕਿਉਂਕਿ ਦੇਖੋ, Sarwan ਸਿੰਘ Pandher ਹੋਰਾਂ ਦੇ ਫੋਰਮ ਵੱਲੋਂ ਇੱਕ ਪੱਤਰ ਜਾਰੀ ਹੁੰਦਾ ਐਸਕੇਐਮ ਨੂੰ ਕਿ ਕੱਲ੍ਹ ਨੂੰ ਜਿਹੜਾ ਕਿ ਇਕੱਠੇ ਹੋਈਏ ਆਪਾਂ, ਬਿਜਲੀ ਜਿਹੜਾ ਡਰਾਫਟ ਆਇਆ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਡਰਾਫਟ ਆਇਆ, ਉਸ ਤੇ ਆਪਾਂ ਇਕੱਠੇ ਹੋ ਕੇ ਇੱਕ ਸੰਘਰਸ਼ ਲਿਖੀਏ, ਪਰ ਅੱਜ ਐਸਕੇਐਮ ਕਿਉਂ ਮਨਾ ਕਰ ਗਿਆ ਇਸ ਚੀਜ਼ ਨੂੰ ਲੈ ਕੇ?
ਇਕੱਠੇ ਹੋਣ ਦੇ ਸਾਰੇ ਅਸੀਂ ਹੱਕ 'ਚ ਹਾਂ, ਪਰ ਇਕੱਠੇ ਹੋਣ ਦਾ ਇੱਕ ਤਰੀਕਾ ਹੁੰਦਾ। ਦੋ ਹਜ਼ਾਰ ਵੀਹ ਜਦੋਂ ਅੰਦੋਲਨ ਚੱਲਿਆ, ਬਾਰਾਂ ਜਥੇਬੰਦੀਆਂ ਇੱਕ ਤੀਆਂ, ਤੇਰਾਂ ਇੱਕ ਤੀਆਂ, ਸਾਡੇ ਵਿਚਾਰ ਵੀ ਅੱਡੋ ਅੱਡੀ ਸੀਗੇ। ਇੱਕ ਤਾਂ ਅਸੀਂ ਹੈਗੇ ਹਾਂ ਜੇ ਕਮਿਊਨਿਸਟ ਕਹਿ ਦਈਏ, ਉਹ ਜਥੇਬੰਦੀਆਂ ਉਹ ਤੀਆਂ ਸੀ ਬਾਰਾਂ ਜਥੇਬੰਦੀਆਂ, ਤੇਰਾਂ ਦੀਆਂ ਦੂਜੀਆਂ ਜਿਹੜੇ ਦੂਜੇ ਵਿਚਾਰ ਰੱਖਦੇ ਆ। ਪਰ ਅਸੀਂ ਪਹਿਲਾਂ ਮੋਗੇ ਮੀਟਿੰਗ ਸੱਦੀ, ਮੀਟਿੰਗ ਸੱਦ ਕੇ ਪਹਿਲਾਂ ਅਸੀਂ ਇਹ ਕਿਹਾ ਵੀ ਜਿਹੜੇ ਆਪਦੇ ਵਿਚਾਰ ਨੇ ਉਹ ਪਾਸੇ ਰੱਖ ਲਓ। ਮਤਲਬ ਆਪਾਂ ਜਿਹੜੇ ਮੋਰਚਾ ਲੀਕੂਆ ਪ੍ਰੋਗਰਾਮ ਤਿੰਨੇ ਕਾਲੇ ਕਾਨੂੰਨ ਉਹ ਤੇ ਲੜਨਾ ਤਾਂ ਤੈਅ ਹੋ ਗਈ ਗੱਲ। Pandher ਸਾਡੇ ਨਾਲ ਉਦੋਂ ਵੀ ਨਹੀਂ ਸੀ, ਸਗੋਂ ਇੱਕ ਅੱਧੀ ਮੀਟਿੰਗ 'ਚ ਆਇਆ, ਮੁੜ ਕੇ ਆਇਆ ਨਹੀਂ।
ਅੱਛਾ।
ਜੇ ਦਿੱਲੀ ਵੀ ਗਿਆ, ਇਕੱਲਾ ਗਿਆ ਹੈ। ਜੇ ਅਸੀਂ ਕਿਹਾ ਵੀ ਮਤਲਬ ਜਿਹੜਾ ਮਾਰਚ ਕਰਨਾ ਛੱਬੀ ਤਰੀਕ ਨੂੰ ਕਿਹੜੇ ਤਰੀਕੇ ਨਾਲ ਕਰਨਾ, ਮੈਂ ਆਪਦੀ ਮਰਜ਼ੀ ਨਾਲ ਕਰੂੰਗਾ। ਇਹ ਬਾਗੀ ਹੋ ਕੇ ਲਾਲ ਕਿਲੇ ਤੇ ਗਏ। ਇਹ ਇੱਕ ਅਸੀਂ ਕਹਿੰਦੇ ਕੰਡਿਆਂ ਉੱਤੋਂ ਦੀ ਘੜੀਸਣਾ, ਪਹਿਲਾਂ ਪ੍ਰੋਗਰਾਮ ਦੇ ਦਿਓ, ਫਿਰ ਦੂਜੀਆਂ ਜਥੇਬੰਦੀਆਂ ਨੂੰ ਸੱਦ ਲਓ। ਇਹ ਤਾਂ ਆਈ ਨਹੀਂ ਜੀ, ਅਸੀਂ ਤਾਂ ਬਥੇਰੇ ਸੱਦੇ ਸੀਗੇ। ਪਹਿਲਾਂ ਮੀਟਿੰਗ ਸੱਦੋ, ਅਸੀਂ ਤਿਆਰ ਹਾਂ। ਜੇ ਡੱਲੇ ਵਾਲਾ ਵੀ ਆ ਜੇ, Pandher ਆ ਜੇ, ਅਸੀਂ ਤਿਆਰ ਹਾਂ। ਪਹਿਲਾਂ ਮੀਟਿੰਗ ਸੱਦਾਂਗੇ, ਉੱਥੇ ਬਹਿਸ ਹੋਊਗੀ, ਫਿਰ ਗਾਹਾਂ ਪ੍ਰੋਗਰਾਮ ਕੀ ਲਿਖਣਾ। ਇਹ ਪ੍ਰੋਗਰਾਮ ਲੀਕ ਕੇ ਫਿਰ ਸਾਨੂੰ ਸਾਦੇ ਨੇ ਮੀਟਿੰਗ ਆ ਜਾਓ, ਕੱਲ੍ਹ ਨੂੰ ਆ ਜਾਓ।
ਕਿ ਮੀਟਿੰਗ ਹੈ ਬਈ ਕੱਲ੍ਹ ਨੂੰ ਆ ਜਾਓ।
ਇਹ ਨਹੀਂ ਬਣਦਾ, ਇਹ ਮੈਂ ਕਹਿੰਦਾ ਠੀਕ ਨਹੀਂ ਹੁੰਦਾ। ਜੇ ਅਸੀਂ ਵੀ ਇਸ ਤਰੀਕੇ ਨਾਲ ਸੱਦੀਏ ਉਹ ਠੀਕ ਨਹੀਂ ਹੈਗਾ। ਇਹ ਇਸ ਕਰਕੇ ਇਸ ਨੂੰ ਅਸੀਂ ਮੁੱਢੋਂ ਰੱਦ ਕਰਤਾ, ਬਿਲਕੁਲ ਨਹੀਂ ਆਵਾਂਗੇ। ਹਾਂ, ਏਕਤਾ ਦੇ ਅਸੀਂ ਹਾਮੀ ਹਾਂ, ਜਿਹੜੇ ਤਰੀਕੇ ਨਾਲ ਮੈਂ ਦੱਸਿਆ ਤੁਹਾਨੂੰ ਉਹ ਤਰੀਕੇ ਨਾਲ ਏਕਤਾ ਹੋਊ ਅਸੀਂ ਕਰ ਲਾ।
ਨਹੀਂ, ਅਪਰੋਚ ਕਿਹਨਾਂ ਨੂੰ ਕੀਤੀ ਗਈ? ਐਸਕੇਐਮ ਨੂੰ ਪਹਿਲਾਂ ਅਪਰੋਚ ਕੀਤੀ ਗਈ ਜਾਂ ਕਿਸਾਨ ਜਥੇਬੰਦੀਆਂ ਨੂੰ ਕੱਲੀ ਕੱਲੀ ਨੂੰ ਅਪਰੋਚ?
ਪਹਿਲਾਂ ਉਹਨਾਂ ਨੇ ਕੱਲੀ ਕੱਲੀ ਜਥੇਬੰਦੀ ਪਾੜਨ ਦੀ ਕੋਸ਼ਿਸ਼ ਕਰੀ।
ਅੱਛਾ।
ਖੁਦ ਮੇਰੇ ਕੋਲੇ ਮਾਨਸਾ Pandher ਆਪ ਗਿਆ, ਸਾਡੀ ਪਾਰਟੀ ਦਫ਼ਤਰ ਵਗ ਗਿਆ। ਮੈਂ ਮੇਰੀ ਜਥੇਬੰਦੀ ਦਾ ਦਫ਼ਤਰ ਥੋੜ੍ਹਾ ਅੱਡ ਹੈ, ਸਿਰਫ ਤੋਂ ਚਾਰ ਕੁ ਕਿੱਲਿਆਂ ਤੇ ਹੈ। ਸਾਡੇ ਪਾਰਟੀ ਆਗੂ ਨੂੰ ਮਿਲਿਆ ਵੀ ਮੈਂ ਪ੍ਰਧਾਨ ਨੂੰ ਮਿਲਣਾ। ਉਹਨੇ ਮੈਨੂੰ ਫੋਨ ਕਰਿਆ, ਪਤਾ Pandher ਆਇਆਗਾ ਕਿ ਮਿਲਣਾ, ਮੈਂ ਤੈਨੂੰ ਮਿਲਣਾ ਉਹਨੇ। ਮੈਂ ਜਮਾਂ ਦਫ਼ਤਰ 'ਚ ਬੈਠਾ ਸੀ, ਮੈਨੂੰ ਪਤਾ ਸੀ, ਮੈਂ ਕਿਹਾ ਮਿਲਣਾ ਆਪਣਾ ਠੀਕ ਨਹੀਂ ਹੈਗਾ। ਮੈਂ ਕਿਹਾ ਮੈਂ ਤਾਂ ਬਾਹਰ ਗਿਆ ਹੋਵਾਂਗਾ।
ਚਲੋ ਬਿਲਕੁਲ ਮੈਂ ਜਵਾਬ ਦਿੱਤਾ। ਮੈਂ ਕਿਹਾ ਇੱਥੇ ਆਏ ਨੂੰ ਕੁਛ ਕਹਾਂ ਕਿ ਮਾੜੀ ਗੱਲ ਹੈ, ਫਿਰ ਵੀ ਸਾਡੇ ਬਰਾਬਰ ਦਾ ਲੀਡਰ ਹੈ। ਮੈਂ ਕਿਹਾ ਸਾਡੇ ਸਾਰੇ ਲੀਡਰਾਂ ਕੋਲ ਇਹਨੇ ਪਹੁੰਚ ਕਰੀ ਵੀ ਖਾਲੀ ਇਹਨਾਂ ਚੋਂ ਕੁਛ ਪਾਟ ਕੇ ਸਾਡੇ ਕੰਨੀ ਆ ਜਾਣਗੀਆਂ।
ਹੂੰ
ਫਿਰ ਇਹਨੇ ਸਾਰੇ ਮੋਰਚੇ ਨੂੰ ਚਿੱਠੀ ਕੱਢੀ ਹੈਗੀ
ਜਾਣੀ ਕਿ ਜਾਣੀ ਕਿ ਏਕਤਾ ਵਾਲੇ ਪਾਸੇ ਨਹੀਂ, ਜਥੇਬੰਦੀਆਂ ਨੂੰ ਪਾੜਨ ਵਾਲੇ ਪਾਸੇ ਵਧ ਰਹੇ ਸੀ
ਵੀ ਆਹ ਜਿਹੜਾ ਮੋਰਚਾ ਚੱਲਦਾ, ਜਿਹੜਾ ਅਸਲੀ ਮੋਰਚਾ, ਜਿਹੜਾ ਮਹਾ ਮੋਰਚਾ ਇੱਕ ਮੁੱਢ ਹੈ, ਜਿਹੜਾ ਉਹ ਵੱਡੀ ਲੜਾਈ ਵੇਲੇ ਦਾ ਵੱਝਿਆ ਹੋਇਆ, ਉਹ ਹੁਣ ਅਸੀਂ ਉਹ 'ਤੇ ਕਾਬਜ਼ ਹਾਂ।
ਐਸਕੇਐਮ।
ਉਹਨੇ ਫਿਰ ਮਤਲਬ ਉਸ ਕਰਕੇ ਜੇ ਆਪਾਂ ਗੱਲ ਕਹਿ ਦਈਏ, ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੇ ਸੀ, ਨਾ ਇਹਨੂੰ ਡੱਲੇਵਾਲ ਤੋੜ ਸਕਿਆ, ਨਾ ਇਹਨੂੰ ਪੰਧੇਰ ਤੋੜ ਸਕੇ, ਨਾ ਇਹਨੂੰ ਸਰਕਾਰ ਤੋੜ ਸਕੇ।
ਹੂੰ ਹੂੰ
ਇਹ 'ਚ ਲੰਮੇ ਸਿਰ ਦੇ ਲੀਡਰ, ਹੰਢੇ ਹੋਏ ਲੀਡਰ ਰਾਜੇਵਾਲ ਵਰਗੇ, ਉਹ ਇਹਦੀ ਅਗਵਾਈ ਕਰ ਰਹੇ ਨੇ।
ਜਾਣੀ ਕਿ ਜਾਣੀ ਕਿ ਡੱਲੇਵਾਲ ਨੇ ਕੋਸ਼ਿਸ਼ ਕੀਤੀ, ਪੰਧੇਰ ਨੇ ਵੀ ਲੱਖ ਕੋਸ਼ਿਸ਼ ਕਰ ਲਈ।
ਸਾਰਿਆਂ ਨੇ ਸਾਰਾ ਜ਼ੋਰ ਲਾ ਲਿਆ। ਮੈਂ ਤਾਂ ਕਹੂੰ ਕਿ ਇਹ ਮੈਨੂੰ ਕਹਿਣੀ ਆ ਗੱਲ ਸਾਡੀ ਔਖੀ ਜਿਹੀ ਹੋ ਗਈ, ਆਪਣੀ ਪੇਂਡੂ ਗੱਲ ਹੈ ਵੀ ਸ਼ਰੀਕ ਇੱਕ ਸਿਰੇ ਨਹੀਂ ਬੰਨ੍ਹਦਾ, ਕਸਰ ਕੋਈ ਛੱਡਦਾ ਨਹੀਂ ਹੁੰਦਾ, ਬਸ ਗੱਲ ਆ ਹੈ।
ਹੂੰ ਅੱਜ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਹੋਰ ਕਿਹੜੇ ਕਿਹੜੇ ਮੇਨ ਫੈਸਲੇ ਲਏ ਗਏ? ਕਿਉਂਕਿ ਛੱਬੀ ਨਵੰਬਰ ਦਾ ਵੀ ਤੁਹਾਡੇ ਕੋਲ ਆ ਕੋਈ, ਚਾਰ ਦੀ ਵੀ ਕੋਲ ਆ ਕੋਈ।
ਹਾਂ, ਅਸੀਂ ਇੱਕ ਚਾਰ ਤਰੀਕ ਨੂੰ ਮਤਲਬ ਮੰਗ ਪੱਤਰ ਕਹਿ ਦੋ, ਚਿੱਠੀਆਂ ਕਹਿ ਦੋ, ਚਿੱਠੀ ਲੱਖ ਚਿੱਠੀ ਕੱਢਾਂ ਕਢਾਵਾਂਗੇ ਲੋਕਾਂ ਤੋਂ, ਕੁਛ ਅਸੀਂ ਆਪ ਕੱਢਾਂਗੇ। ਉਹ ਇਹ ਹੈਗਾ। ਅਗਲਾ ਛੱਬੀ ਤਰੀਕ ਦਾ ਸਾਡਾ ਪ੍ਰੋਗਰਾਮ ਹੈਗਾ, ਸਤਾਰਾਂ ਤਰੀਕ ਦੀ ਅਗਲੇ ਮਹੀਨੇ ਸਾਡੀ ਮੀਟਿੰਗ ਹੈ ਜਿਹੜੀ ਛੱਬੀ ਦੀ ਤਿਆਰੀ ਕਰਨੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਜੀ ਸਾਡੇ ਨਾਲ ਇਸ ਸਮੇਂ ਮੌਜੂਦ ਸਨ, ਜਿਨ੍ਹਾਂ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਇੱਕ ਪੱਤਰ ਹੈ ਜਿਹੜਾ ਐਸਕੇਐਮ ਦੇ ਨਾਮ ਤੇ ਜਾਰੀ ਕੀਤਾ ਗਿਆ, ਉਹ ਪੱਤਰ ਸਿੱਧੇ ਤੌਰ ਤੇ ਏਕਤਾ ਵਾਲੇ ਪਾਸੇ ਨਹੀਂ, ਉਹ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਆਪਸੀ ਪਾੜਨ ਦੀ ਕੋਸ਼ਿਸ਼ ਸੀਗੀ, ਉਹਨਾਂ ਜਥੇਬੰਦੀਆਂ ਨੂੰ ਤੋੜਨ ਦੀ ਕੋਸ਼ਿਸ਼ ਸੀਗੀ, ਕਿਉਂਕਿ ਪਹਿਲਾਂ ਮੀਟਿੰਗ ਤੈਅ ਕਰਕੇ, ਏਜੰਡਾ ਤੈਅ ਕਰਕੇ ਤੁਸੀਂ ਪੱਤਰ ਜਾਰੀ ਕਰ ਰਹੇ ਹੋ ਕਿ ਭਾਈ ਕੱਲ੍ਹ ਨੂੰ ਮੀਟਿੰਗ ਹੈ, ਤੁਸੀਂ ਉਸ ਮੀਟਿੰਗ ਦੇ ਵਿੱਚ ਹਾਜ਼ਰ ਹੋ ਜਾਵੋ। ਪਰ ਰੁਲਦੂ ਸਿੰਘ ਮਾਨਸਾ ਹੋਰਾਂ ਦਾ ਕਹਿਣਾ ਕਿ ਸਾਡੇ ਸਾਰੇ ਐਸਕੇਐਮ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਕੱਲ੍ਹ ਦੀ ਅਸੀਂ ਜੋ ਮੀਟਿੰਗ ਹੈ, ਕਿਸਾਨ ਮਜ਼ਦੂਰ ਮੋਰਚਾ ਦੀ ਵੱਲੋਂ ਜਿਹੜੀ ਮੀਟਿੰਗ ਬੁਲਾਈ ਗਈ ਹੈ, ਉਸ ਮੀਟਿੰਗ ਦਾ ਅਸੀਂ ਹਿੱਸਾ ਨਹੀਂ ਬਣ ਰਹੇ। ਕੈਮਰਾ ਪਰਸਨ ਦੀਪਕ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।